ਇਹ ਰੱਬ ਨੇ ਮੈਨੂੰ ਪੁੱਤ ਦਿੱਤਾ ਇੱਥੋਂ ਪੜਾਇਆ ਇੱਥੋਂ ਜਵਾਨ ਹੋਇਆ ਇੱਥੋਂ ਵੀਜ਼ਾ ਲਗਾਇਆ ਇੱਥੋਂ ਤੇ ਜਦੋਂ ਉਹਨੇ ਪੈਸੇ ਟੇਚੀ ਭਰ ਕੇ ਲਿਆਂਦੇ ਤੇ ਵਰਤੇ ਕਿਦੇ ਹੋਰ ਕਿਉਂ ਕਰਦੇ ਏਦਾਂ ਅੰਦਰ ਨੂੰ ਜ਼ਰੂਰ ਖੋਜਿਆ ਕਰੋ ਗੁਰੂ ਦੇ ਘਰ ਚੋਂ ਲਿਆ ਗੁਰੂ ਦੇ ਘਰ ਚ ਹੀ ਵਰਤਾਓ ਪਾਪ ਕੀ ਜਾਣ ਲੈ ਕਾਬਲੋਂ ਧਾਇਆ ਜੋਰੀ ਮੰਗੇ ਬਾਬੇ ਕਿਆ ਆਪਾਂ ਇਹ ਕੰਮ ਬਾਬਰ ਕਹਿੰਦੇ ਸੀ ਖਿਰਾਬਾਂ ਪੀਣੀਆਂ ਬਾਸ ਰਿੰਨਣੇ ਤੇ ਵੇਸਵਾ ਦਾ ਖਾੜਾ ਵੇਖਣਾ ਅਹੀਂ ਤੇ ਉਹਨਾਂ ਦੇ ਸਿਰ ਲਾਉਣ ਵਾਲੇ ਆ ਅਸੀਂ ਉਹਨਾਂ ਨੂੰ ਨਿਚਾਉਣ ਵਾਲੇ ਥੋੜਾ ਅਹੀਂ ਤੇ ਬਗਾਨੀਆਂ ਧੀਆਂ ਲਿਆ ਲਿਆ ਕਿ ਉਹਨਾਂ ਦੇ ਸਿਰ ਤੇ ਚੁੰਨੀਆਂ ਦੇ ਕੇ ਘਰਾਂ ਚ ਬਚਾਈਆਂ ਅੱਜ ਕਿੰਨੀ ਦੁੱਖ ਦੀ ਗੱਲ ਪਰਸੋਂ ਇੱਕ ਵੀਡੀਓ ਵੇਖਣ ਦਿਆ ਪੰਜ ਬਜ਼ੁਰਗ ਨੱਚੰਦੇ ਦੋ ਗਾਤਰਿਆਂ ਵਾਲੇ ਸੀ ਉਤੋਂ ਦੀ ਗਾਤਰੇ ਪਾਏ ਤੇ ਡਾਂਸਰਾਂ ਦਾ ਨੱਚੰਦਾ ਮੈਂ ਕਿਹਾ ਡਾਂਗ ਹੋਵੇ ਫੜੀ ਹੋਣਾ ਤੇ ਇਹ ਬੁੜੇ ਦੇ ਗੱਟੇ ਝਾੜਦੇ ਫਿਰ ਵੇਖੇ ਨਾ ਜਿਹੜੇ ਫਿਰ ਗਾਣ ਵੇਖੀ ਜਾਊਗੀ ਹੈ ਵੀ ਕਹਿ ਦਿੰਦੇ ਸਮਾ ਸਿੰਘਾਂ ਦਾ ਮਾੜਾ ਹੀ ਉਦੋਂ ਬੜੇ ਸੂਤ ਕੀਤੇ ਸੀ